ਸਾਡੇ ਬਜ਼ੁਰਗ ਉੱਥੋਂ ਆਏ ਨਾ ਸ਼ਰੀਂਹ ਵਾਲੇ ਤੋਂ, ਤੇ ਜਦੋਂ ਮੈਂ ਇੱਥੇ ਸੱਦੇ ਉਹਨਾਂ ਨੂੰ, ਤੇ ਮੈਨੂੰ ਕਹਿੰਦੇ ਵੀ ਆਪਣਾ ਬਜ਼ੁਰਗ ਆ ਵੀ ਯਾਦਗਾਰ ਦੇ ਵਿੱਚ ਉਹਨਾਂ ਦੀ ਤਸਵੀਰ ਲੱਗੀ ਵੀ ਆ। ਤੇ ਅਸੀਂ ਜਦੋਂ ਵੇਖਣ ਗਏ ਤੇ ਉਹਨਾਂ ਨੇ ਜਦੋਂ ਤਸਵੀਰ ਵੇਖੀ ਤੇ ਫਿਰ ਉਹ ਸਾਰੇ ਅਸੀਂ ਸਾਡੇ ਰੋਣ ਨਿਕਲ ਗਏ ਵੇਖ ਕੇ ਵੀ ਸਾਡੇ ਐਡੇ ਵੱਡੇ ਬਜ਼ੁਰਗ ਸੀ, ਆਹ ਉਹਨਾਂ ਨੇ ਕੁਰਬਾਨੀਆਂ ਸ਼ਹੀਦੀਆਂ ਪਾਈਆਂ ਤੇ ਉਹਨਾਂ ਦਾ ਨਾਂ ਮੁੱਲ ਕਿਸੇ ਨੇ ਵੀ ਨਹੀਂ ਪਾਇਆ। ਉਹਨਾਂ ਨੇ ਉਹ ਜੰਗ ਲੜੀ ਸੀ। ਫਿਰ ਉਦੂੰ ਬਾਅਦ ਫੈਰੂ ਸ਼ਹਿਰ ਤੇ ਮੁੱਦਕੀ ਦੀ ਜੋ ਜੰਗ ਹੋਈ ਆ, ਇਹਦੇ ਵਿੱਚ ਜਿਹੜਾ ਸ਼ਹੀਦੀਆਂ 'ਚ ਗੁਰਦੁਆਰਾ ਬਣਿਆ, ਹਾਂ। ਇੱਥੇ ਸ਼ਹੀਦੀਆਂ ਹੋਈਆਂ।
ਜਿਹੜੀ ਅੰਗਰੇਜ਼ਾਂ ਤੇ ਸਿੱਖਾਂ ਦੀ ਪਹਿਲੀ ਲੜਾਈ ਹੋਈ।
ਅੰਗਰੇਜ਼ਾਂ ਤੇ ਸਿੱਖਾਂ ਦੀ ਜੰਗ।
ਉਹ 'ਚ ਆਪਣੇ ਪਰਿਵਾਰ ਨੇ ਸ਼ਹੀਦੀਆਂ ਪਾਈਆਂ।
ਹਾਂਜੀ, ਸਾਡਾ ਬਜ਼ੁਰਗ ਸੀਗਾ, ਸਾਡਾ ਪੜਦਾਦਾ ਸੀ। ਉਦੋਂ ਆਪਣੇ 40-36 ਦੇ ਕਿੱਲੇ ਬਣਾ ਗਏ ਸੀ ਜਾਂਦੇ।
ਅੱਛਾ, ਅੱਛਾ ਜੀ।
ਹਾਂਜੀ, ਤੇ ਉਦੋਂ ਫਿਰ ਨਾ ਉਹ ਕੁਛ ਟਾਈਮ ਗੁਰਨੈਬ ਬਰਾੜ ਹੁੰਦਾ ਸੀਗਾ MLA, ਹਾਂਜੀ।
MLA Firozpur ਤੋਂ।
ਉਹਨਾਂ ਨੇ ਫਿਰ ਉਹ ਬਜ਼ੁਰਗ ਸੀਗੇ ਜਿਹੜੇ ਮੇਰੇ ਤਾਏ ਹੋਣੀ ਸੀਗੇ, ਉਹਨਾਂ ਦੇ ਨਾਂ ਤੇ ਉਹਨਾਂ ਨੂੰ ਕਹਿ ਕੇ ਤੇ ਪੈਲੀ ਉਹਨਾਂ ਨੇ ਕੁਛ ਟਾਈਮ ਵਾਹ ਛੱਡੀ ਸੀਗੀ। ਉਹਨਾਂ ਕੋਲ ਤਾਂ ਉਹ ਆਉਂਦੇ ਰਹੇ ਇੱਥੇ ਪੜਾਅ ਦੇ ਵਿੱਚ, ਉਹ ਮੁੱਢ ਮੁੱਢ ਪੱਟਦੇ ਰਹੇ ਆ, ਕਿੱਕਰਾਂ ਕੁੱਕਰਾਂ, ਬੂਝੇ ਬਾਝੇ। ਕੁਛ ਟਾਈਮ ਉਹਨਾਂ ਨੇ ਪੜਾਅ ਵਾਹ ਕਰ ਛੱਡਿਆ ਸੀਗਾ। ਤੇ ਉਸ ਤੋਂ ਪਹਿਲਾਂ ਵਾਹੁੰਦੇ ਰਹੇ ਸੀ ਕੋਈ ਢੀਂਡਸਿਆਂ ਵਾਲੇ, ਉਹ ਵੀ ਉਹਨਾਂ ਦੇ ਥਰੂ ਵਾਹੁੰਦੇ ਰਹੇ ਸੀ। ਉਹ ਉਹਨਾਂ ਨੂੰ ਕਹਿੰਦੇ ਸੀ ਵੀ ਤੁਹਾਡੀ ਸਾਰੀ ਜ਼ਮੀਨ ਛਡਾ ਦਿਆਂਗੇ ਅਸੀਂ, ਤੇ ਵੀ ਸਾਨੂੰ ਪੈਲੀ ਅੱਧੀ ਦੇ ਦਿਓ। ਤੇ ਤਾਇਆ ਜੀ ਸੀ ਮੇਰੇ ਜਿਹੜੇ ਦਾਦਾ ਜੀ ਸੀਗੇ, ਉਹ ਕਹਿੰਦੇ ਵੀ ਅਸੀਂ ਜ਼ਮੀਨ ਨਹੀਂ ਅੱਧੀ ਦੇਣੀ ਤੇ ਤੈਨੂੰ ਵੀ ਪੈਸੇ ਦੇ ਦਿਆਂਗੇ। ਉਹ ਲਾਹੌਰ ਜਾਂਦੇ ਹੁੰਦੇ ਸੀ ਉਦੋਂ ਤਰੀਕਾਂ ਤੇ, ਲਾਹੌਰ ਤਰੀਕਾਂ ਪੈਂਦੀਆਂ ਸੀ।
ਅੱਛਾ।
ਹਾਂਜੀ।
ਉਹ ਫਿਰ ਵਿੱਚ ਹੀ ਰਹਿ ਰੂ ਗਿਆ
ਉਹ ਵਿੱਚ ਹੀ ਰਹਿ ਗਿਆ ਜੀ। ਫਿਰ ਸਾਡਾ ਪਰਿਵਾਰ ਨਾ ਅੱਡੋ ਅੱਡੀ ਜਦੋਂ ਵਿਛੜ ਗਿਆ ਸਾਰਾ, ਤੇ ਫਿਰ ਵੀ ਤੈਨੂੰ ਪਤਾ ਹੀ ਆ।
ਹੁਣ ਉਹ ਪੈਲੀ ਤਾਂ ਫੌਜ ਦੇ ਕੋਲੇ ਆ, ਪਹਾੜੀ ਕਿੱਕਰਾਂ ਖੜੀਆਂ ਹਨਾ ਆਪਾਂ।
ਹਾਂਜੀ, ਹਾਂਜੀ, ਉਹ ਫੌਜ ਦੇ ਕੋਲੇ ਆਈ ਪੈਲੀ।
ਉਹ ਨਾ ਕੋਈ ਵਾਹਕ ਆ ਨਾ ਕੋਈ, ਪਹਾੜੀ ਕਿੱਕਰਾਂ ਹੀ ਖੜੀ ਆ, ਕਿੰਨੇ ਸੈਂਕੜੇ ਕਿੱਲੇ ਹੋਣੇ ਮੈਨੂੰ ਲੱਗਦਾ।
ਹਾਂਜੀ, 80 ਕਿੱਲੇ ਜ਼ਮੀਨ ਆ ਜੀ ਉਦਾਂ ਹੁਣ 40-36 ਦੇ ਕਿੱਲਿਆਂ ਦੇ ਹਿਸਾਬ ਨਾਲ।
ਅੱਛਾ।
ਪਹਿਲਾਂ ਉਹਦੇ ਤੇ 135 ਕਮਾਂ ਲਿਖਿਆ ਕਾਗਜ਼ ਤੇ।
ਅੱਛਾ, ਅੱਛਾ।
ਹਾਂਜੀ, 135 ਕਮਾਂ ਸੀਗੇ ਉਦੋਂ, ਕਮਾਂ ਵੱਜਦੇ ਸੀ।
ਤੁਸੀਂ ਦੱਸਦੇ ਹੁੰਦੇ ਸੀ ਵੀ ਤੁਹਾਡੇ ਦਾਦਾ ਜੀ ਬਾਰੇ, ਪੜਦਾਦਿਆਂ ਬਾਰੇ ਦੱਸਦੇ, ਜਿਹੜਾ ਉਹ ਦੱਸਿਆ ਜੋ ਕੀ ਇਤਿਹਾਸ ਆ ਤੁਹਾਡਾ?
ਸਾਡਾ ਹੀ ਪੜਦਾਦਾ ਸੀਗਾ ਉਹ। ਪਹਿਲਾਂ ਜਦੋਂ ਜੰਗ ਲੱਗੀ ਆ ਨਾ ਸਭਰਾਵਾਂ ਦੀ, ਹਾਂਜੀ। ਤੇ ਆਪਣੇ ਉਧਰ ਉਦੋਂ ਮਹਾਰਾਜਾ ਰਣਜੀਤ ਸਿੰਘ ਹੋਣਾਂ ਦੇ ਝੁੰਡ ਦੇ ਵਿੱਚ ਸੀਗੇ ਉਹ। ਉਹਨਾਂ ਨੇ ਫੌਜ ਦੇ ਵਿੱਚ, ਪੁਰਾਣੇ ਫੌਜੀ ਸੀਗੇ ਜਿਹੜੇ।
ਫੌਜ ਦੇ ਵਿੱਚ?
ਅੱਛਾ। ਉਹਨਾਂ ਦੇ ਵਿੱਚ ਸੀਗੇ ਤੇ ਉਹਨਾਂ ਨੇ ਉਹ ਜੰਗ ਲੜੀ ਸੀ। ਫਿਰ ਉਦੂੰ ਬਾਅਦ ਫੈਰੂ ਸ਼ਹਿਰ ਤੇ ਮੁੱਦਕੀ ਦੀ ਜੋ ਜੰਗ ਹੋਈ ਆ, ਇਹਦੇ ਵਿੱਚ ਜਿਹੜਾ ਸ਼ਹੀਦੀਆਂ 'ਚ ਗੁਰਦੁਆਰਾ ਬਣਿਆ, ਹਾਂ। ਇੱਥੇ ਸ਼ਹੀਦੀਆਂ ਹੋਈਆਂ।
ਜਿਹੜੀ ਅੰਗਰੇਜ਼ਾਂ ਤੇ ਸਿੱਖਾਂ ਦੀ ਪਹਿਲੀ ਲੜਾਈ ਹੋਈ।
ਅੰਗਰੇਜ਼ਾਂ ਤੇ ਸਿੱਖਾਂ ਦੀ ਜੰਗ।
ਉਹ 'ਚ ਆਪਣੇ ਪਰਿਵਾਰ ਨੇ ਸ਼ਹੀਦੀਆਂ ਪਾਈਆਂ।
ਹਾਂਜੀ, ਸਾਡਾ ਬਜ਼ੁਰਗ ਸੀਗਾ, ਸਾਡਾ ਪੜਦਾਦਾ ਸੀਗਾ ਜੀ।
ਅੱਛਾ ਜੀ, ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਮੱਖਣ ਸਿੰਘ ਸੀਗਾ ਜੀ ਨਾਂ।
ਘੱਲ ਖੁਰਦ।
ਹਾਂਜੀ।
ਤੇ ਫਿਰ ਉਹਨਾਂ ਦੀ ਕੋਈ ਯਾਦਗਾਰ ਹੈਗੀ ਆਪਣੇ ਪਰਿਵਾਰ ਕੋਲ?
ਯਾਦਗਾਰ ਉਹਨਾਂ ਦੀਆਂ ਹੀ ਇੱਥੇ ਨਾਂ ਲਿਖੇ ਵੇ, ਤਸਵੀਰਾਂ ਬਣੀਆਂ ਵੀ ਆ।
ਅੱਛਾ, ਅੱਛਾ।
ਉਹਨਾਂ ਦੇ ਨਾਂ ਤੇ ਨਾ ਇੱਕ, ਮੇਰਾ ਖਿਆਲ ਵੀ 98 ਦੇ ਵਿੱਚ, 97 ਦੇ ਵਿੱਚ ਨਾ ਉਹਨਾਂ ਦੇ ਨਾਂ ਤੇ ਇੱਕ ਘੱਲ ਖੁਰਦ ਉਦੋਂ ਪੰਚਾਇਤ ਸੀਗੀ ਸਾਡੇ, ਉਹਨਾਂ ਦੇ ਨਾਂ ਤੇ ਨਾ ਗੇਟ ਬਣਨ ਆਇਆ ਸੀਗਾ ਇੱਕ। ਉਦੋਂ ਇਹਨਾਂ ਨੇ ਪਤਾ ਨਹੀਂ ਸੀਗਾ ਕਿਸੇ ਨੂੰ ਵੀ ਉਹ ਬਜ਼ੁਰਗ ਸੀਗਾ।
ਅੱਛਾ, ਲੋਕਾਂ ਨੂੰ ਪਤਾ ਹੀ ਨਹੀਂ ਸੀ।
ਪਤਾ ਨਹੀਂ ਸੀਗਾ ਜੀ। ਤੇ ਉਹਦੇ ਨਾਂ ਤੇ ਗੇਟ ਜਦੋਂ ਬਣਨ ਆਇਆ, ਇਹਨਾਂ ਨੇ ਕੈਂਸਲ ਕਰਾਤਾ ਸੀਗਾ। ਕਹਿੰਦੇ ਵੀ ਸਾਡੇ ਨਾਂ ਤੇ, ਇਸ ਨਾਂ ਤੇ ਕੋਈ ਬਜ਼ੁਰਗ ਹੀ ਹੈ ਨਹੀਂਗਾ।
ਪਤਾ ਨਹੀਂ ਕਰਕੇ।
ਪਤਾ ਨਹੀਂ ਹੈਗਾ ਸੀਗਾ ਜੀ। ਇਹੀ ਸਾਡਾ ਪਰਿਵਾਰ ਸਾਡੇ ਤੋਂ ਉਦੋਂ ਬਾਅਦ ਨਾ 1898 ਦੇ ਵਿੱਚ ਵਿਛੜ ਗਿਆ ਸੀਗਾ।
ਅੱਛਾ ਜੀ।
ਤੇ ਮੈਂ 2022 ਦੇ ਵਿੱਚ ਜਾ ਕੇ ਮੈਂ ਲੱਭਿਆ ਆਪਦਾ ਪਰਿਵਾਰ ਸਾਰਾ।
ਅੱਛਾ, ਅੱਛਾ।
ਤੇ ਹੁਣ ਮੇਰੇ ਨਾਲ ਮਿਲਦੇ ਵਰਤਦੇ ਆ ਪਰਿਵਾਰ ਮੇਰਾ, ਕੁਛ ਸਾਡਾ ਪਰਿਵਾਰ ਆ ਜਿਹੜਾ ਪਿੰਡ
ਉਹ ਜਿਹੜਾ ਵਿਛੜਿਆ, ਹਾਂ, ਕਿੱਥੇ? ਛਰੀ ਵਾਲਾ, ਗੁਰੂ ਹਰਸਹਾਏ ਕੋਲੇ?
ਗੁਰੂ ਹਰਸਹਾਏ ਦੇ ਕੋਲੇ ਆ, ਪਿੰਡੀ ਤੋਂ ਅੱਗੇ।
ਪਿੰਡ ਵੱਜਦਾ ਛਰੀ ਵਾਲਾ, ਬਰਾੜ ਵੱਜਦਾ
ਛਰੀ ਵਾਲਾ ਬਰਾੜ। ਹਾਂ। ਤੇ ਕੁਛ ਸਾਡੇ ਪਰਿਵਾਰ ਦੇ ਘਰ ਆ ਪਿੰਡ ਸੇਖਵਾਂ ਦੇ ਵਿੱਚ ਬੈਠੇ ਆ, ਉਹ ਜਿੰਨੇ ਵੀ ਘਰ ਬੈਠੇ ਆ, 15-16 ਘਰ, ਉਹ ਘਾਲੀਆਂ ਦੇ ਘਰ ਵੱਜਦੇ ਆ।
ਤੁਹਾਡੇ ਦਾਦਾ ਕਿ ਪੜਦਾਦਾ ਸੀ ਬਈ?
ਪੜਦਾਦਾ ਸੀਗਾ ਜੀ ਸਾਡਾ।
ਸਰਦਾਰ ਮੱਖਣ ਸਿੰਘ।
ਹਾਂਜੀ, ਹਾਂਜੀ, ਉਹਨਾਂ ਨੂੰ ਆਹ ਜਿਹੜੀ ਆਪਣੇ ਘੱਲ ਖੁਰਦ ਨਹਿਰਾਂ ਦੇ ਨਾਲ ਪੜਾਅ ਪਿਆ ਨਾ ਜੀ, ਹਾਂਜੀ। ਫੌਜੀਆਂ ਦੀ ਜ਼ਮੀਨ।
ਹਾਂਜੀ, ਕੀਤੀ ਸੀ।
ਅਲਾਟ ਕੀਤੀ ਵੀ ਸੀ। ਉਹਨਾਂ ਦਾ ਕੁਛ ਟਾਈਮ ਨਾ ਕੇਸ ਚੱਲਿਆ ਸੀਗਾ ਤੇ ਕੇਸ ਚੱਲਣ ਤੋਂ ਬਾਅਦ ਨਾ ਤੇ ਉਹ ਫਿਰ ਜਿਹੜਾ ਪਰਿਵਾਰ ਸੀਗਾ ਸਾਡੇ ਤੋਂ ਵਿਛੜ ਗਿਆ ਸੀ ਤੇ ਉਹਨਾਂ ਦੇ ਡਾਕੂਮੈਂਟ ਸੀਗੇ ਜਿਹੜੇ ਜ਼ਮੀਨ ਦੇ, ਸਾਡੇ ਕੋਲ ਸੇਖਵਾਂ ਵਾਲੇ ਬਜ਼ੁਰਗ ਸੀਗੇ ਤੇ ਕੁਛ ਛਰੀ ਵਾਲੇ ਸੀ, ਉਹਨਾਂ ਦੇ ਕੋਲੇ ਸੀਗੇ ਸਾਰੇ।
ਉਹ ਵੀ ਗਵਾਚ ਗੂਚ ਗਏ ਕਿ ਹੈਗੇ ਆ?
ਹਾਂਜੀ।
ਉਹ ਹੈਗੇ ਡਾਕੂਮੈਂਟ ਹੁਣ ਕਿ ਗਵਾਚ ਗੂਚ?
ਡਾਕੂਮੈਂਟ ਜੀ ਕੁਛ ਦਾ ਐ ਪਤਾ ਨਹੀਂ ਅੱਡੋ ਅੱਡੀ ਜੇ ਹੋ ਆ ਗਿਆ। ਉਹਦੇ ਵਿੱਚ ਇੱਕ ਕਾਗਜ਼ ਪਿਆ ਸੀ, ਉਹਦੇ ਤੇ ਲਿਖਿਆ ਸੀ 135 ਕਮਾਹ।
ਕਮਾਹ।
ਹਾਂਜੀ, ਉਹ ਪੁਰਾਣੇ ਕਮਾਹ ਹੁੰਦੇ ਸੀਗੇ ਜੀ, ਜਿਵੇਂ ਆਪਣੇ ਰਾਜਸਥਾਨ ਦੇ ਵਿੱਚ ਵਿੱਘੇ ਬਣ ਗਏ। ਇਹ ਜਦੋਂ ਆਪਣੇ 1958 ਦੇ ਵਿੱਚ ਅੰਗਰੇਜ਼ ਗਏ ਆ, ਉਦੋਂ ਆਪਣੇ 40-36 ਦੇ ਕਿੱਲੇ ਬਣਾ ਗਏ ਸੀ ਜਾਂਦੇ ਜਾਂਦੇ।
ਅੱਛਾ, ਅੱਛਾ ਜੀ।
ਹਾਂਜੀ, ਤੇ ਉਦੋਂ ਫਿਰ ਨਾ ਉਹ ਕੁਛ ਟਾਈਮ ਗੁਰਨੈਬ ਬਰਾੜ ਹੁੰਦਾ ਸੀਗਾ।
MLA Firozpur ਤੋਂ।
MLA, ਹਾਂਜੀ। ਉਹਨਾਂ ਨੇ ਫਿਰ ਉਹ ਬਜ਼ੁਰਗ ਸੀਗੇ ਜਿਹੜੇ ਮੇਰੇ ਤਾਏ ਹੋਣੀ ਸੀਗੇ, ਉਹਨਾਂ ਦੇ ਨਾਂ ਤੇ ਉਹਨਾਂ ਨੂੰ ਕਹਿ ਕੇ ਤੇ ਪੈਲੀ ਉਹਨਾਂ ਨੇ ਕੁਛ ਟਾਈਮ ਵਾਹ ਛੱਡੀ ਸੀਗੀ। ਉਹਨਾਂ ਕੋਲ ਤਾਂ ਉਹ ਆਉਂਦੇ ਰਹੇ ਇੱਥੇ ਪੜਾਅ ਦੇ ਵਿੱਚ, ਉਹ ਮੁੱਢ ਮੁੱਢ ਪੱਟਦੇ ਰਹੇ ਆ, ਕਿੱਕਰਾਂ ਕੁੱਕਰਾਂ, ਬੂਝੇ ਬਾਝੇ। ਕੁਛ ਟਾਈਮ ਉਹਨਾਂ ਨੇ ਪੜਾਅ ਵਾਹ ਕਰ ਛੱਡਿਆ ਸੀਗਾ। ਤੇ ਉਸ ਤੋਂ ਪਹਿਲਾਂ ਵਾਹੁੰਦੇ ਰਹੇ ਸੀ ਕੋਈ ਢੀਂਡਸਿਆਂ ਵਾਲੇ, ਉਹ ਵੀ ਉਹਨਾਂ ਦੇ ਥਰੂ ਵਾਹੁੰਦੇ ਰਹੇ ਸੀ। ਉਹ ਉਹਨਾਂ ਨੂੰ ਕਹਿੰਦੇ ਸੀ ਵੀ ਤੁਹਾਡੀ ਸਾਰੀ ਜ਼ਮੀਨ ਛਡਾ ਦਿਆਂਗੇ ਅਸੀਂ, ਤੇ ਵੀ ਸਾਨੂੰ ਪੈਲੀ ਅੱਧੀ ਦੇ ਦਿਓ। ਤੇ ਤਾਇਆ ਜੀ ਸੀ ਮੇਰੇ ਜਿਹੜੇ ਦਾਦਾ ਜੀ ਸੀਗੇ, ਉਹ ਕਹਿੰਦੇ ਵੀ ਅਸੀਂ ਜ਼ਮੀਨ ਨਹੀਂ ਅੱਧੀ ਦੇਣੀ ਤੇ ਤੈਨੂੰ ਵੀ ਪੈਸੇ ਦੇ ਦਿਆਂਗੇ। ਉਹ ਲਾਹੌਰ ਜਾਂਦੇ ਹੁੰਦੇ ਸੀ ਉਦੋਂ ਤਰੀਕਾਂ ਤੇ, ਲਾਹੌਰ ਤਰੀਕਾਂ ਪੈਂਦੀਆਂ ਸੀ।
ਅੱਛਾ।
ਹਾਂਜੀ।
ਉਹ ਫਿਰ ਵਿੱਚ ਹੀ ਰਹਿ ਰੂ ਗਿਆ
ਉਹ ਵਿੱਚ ਹੀ ਰਹਿ ਗਿਆ ਜੀ। ਫਿਰ ਸਾਡਾ ਪਰਿਵਾਰ ਨਾ ਅੱਡੋ ਅੱਡੀ ਜਦੋਂ ਵਿਛੜ ਗਿਆ ਸਾਰਾ, ਤੇ ਫਿਰ ਵੀ ਤੈਨੂੰ ਪਤਾ ਹੀ ਆ।
ਹੁਣ ਉਹ ਪੈਲੀ ਤਾਂ ਫੌਜ ਦੇ ਕੋਲੇ ਆ, ਪਹਾੜੀ ਕਿੱਕਰਾਂ ਖੜੀਆਂ ਹਨਾ ਆਪਾਂ।
ਹਾਂਜੀ, ਹਾਂਜੀ, ਉਹ ਫੌਜ ਦੇ ਕੋਲੇ ਆ ਜੀ ਪੈਲੀ।
ਉਹ ਨਾ ਕੋਈ ਵਾਹਕ ਆ ਨਾ ਕੋਈ, ਪਹਾੜੀ ਕਿੱਕਰਾਂ ਹੀ ਖੜੀ ਆ, ਕਿੰਨੇ ਸੈਂਕੜੇ ਕਿੱਲੇ ਹੋਣੇ ਮੈਨੂੰ ਲੱਗਦਾ।
ਹਾਂਜੀ, 80 ਕਿੱਲੇ ਜ਼ਮੀਨ ਆ ਜੀ ਉਦਾਂ ਹੁਣ 40-36 ਦੇ ਕਿੱਲਿਆਂ ਦੇ ਹਿਸਾਬ ਨਾਲ।
ਅੱਛਾ।
ਪਹਿਲਾਂ ਉਹਦੇ ਤੇ 135 ਕਮਾਹ ਲਿਖਿਆ ਕਾਗਜ਼ ਤੇ।
ਅੱਛਾ, ਅੱਛਾ।
ਹਾਂਜੀ, 135 ਕਮਾਹ ਸੀਗੇ ਉਦੋਂ, ਕਮਾਹ ਵੱਜਦੇ ਸੀ ਆਪਣੇ ਪੁਰਾਣੇ।
ਚੱਲ ਇੱਕ ਮਾਣ ਤਾਂ ਹੁੰਦਾ, ਭਾਵੇਂ ਜ਼ਮੀਨ ਨਹੀਂ ਮਿਲੀ, ਵੀ ਸਾਡੇ ਬਾਪੂ ਹੋਣੀ ਖਾਲਸੇ ਦੀ ਫੌਜ 'ਚ ਰਹੇ ਆ।
ਹਾਂਜੀ, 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 ਹਾਂਜੀ।
ਮਾਣ ਨਾਲ ਦੱਸ।
ਜਦੋਂ ਸਾਡੇ ਬਜ਼ੁਰਗ ਉੱਥੋਂ ਆਏ ਨਾ ਛਰੀ ਵਾਲੇ ਤੋਂ, ਤੇ ਜਦੋਂ ਮੈਂ ਇੱਥੇ ਸੱਦੇ ਉਹਨਾਂ ਨੂੰ, ਤੇ ਮੈਨੂੰ ਕਹਿੰਦੇ ਵੀ ਆਪਣਾ ਬਜ਼ੁਰਗ ਆ ਵੀ ਯਾਦਗਾਰ ਦੇ ਵਿੱਚ ਉਹਨਾਂ ਦੀ ਤਸਵੀਰ ਲੱਗੀ ਵੀ ਆ। ਤੇ ਅਸੀਂ ਜਦੋਂ ਵੇਖਣ ਗਏ ਤੇ ਉਹਨਾਂ ਨੇ ਜਦੋਂ ਤਸਵੀਰ ਵੇਖੀ ਤੇ ਫਿਰ ਉਹ ਸਾਰੇ ਅਸੀਂ ਸਾਡੇ ਰੋਣ ਨਿਕਲ ਗਏ ਵੇਖ ਕੇ ਵੀ ਸਾਡੇ ਐਡੇ ਵੱਡੇ ਬਜ਼ੁਰਗ ਸੀ ਆ, ਉਹਨਾਂ ਨੇ ਕੁਰਬਾਨੀਆਂ ਸ਼ਹੀਦੀਆਂ ਪਾਈਆਂ ਤੇ ਉਹਨਾਂ ਦਾ ਨਾਂ ਮੁੱਲ ਕਿਸੇ ਨੇ ਵੀ ਨਹੀਂ ਪਾਇਆ। ਸਾਡੇ ਇੱਕ ਪੁਰਾਣੀ ਨਾ ਬਾਬੇ ਬਾਲਮੀਕ ਦੀ ਖੂਹੀ ਹੁੰਦੀ ਸੀਗੀ, ਪੁਰਾਣੀਆਂ ਖੂਹੀਆਂ ਹੁੰਦੀਆਂ ਸੀਗੀਆਂ, ਉਹਦੇ ਉੱਤੇ ਲਿਖਿਆ ਹੁੰਦਾ ਸੀ, ਉਹਦੇ ਨਾਂ ਤੇ ਐਡਾ ਕੁ ਨਾ ਬੋਰਡ ਲਾਇਆ ਸੀ ਪੱਥਰ ਇੱਕ। ਉਹ ਫਿਰ ਜਦੋਂ ਉਹਨਾਂ ਨੇ ਜ਼ਮੀਨ ਹੱਥਾਂ ਜਗ੍ਹਾ ਲੈ ਲਈ, ਉਹਨਾਂ ਨੇ ਫਿਰ ਉਹ ਖੂਹੀ ਢਾਹ ਕੇ ਤੇ ਪੱਥਰ ਸੀਗਾ ਜਿਹੜਾ ਉਹ ਵਿੱਚ ਖੂਹੀ ਦੇ ਵਿੱਚ ਦਫਨਾਤਾ ਸੀਗਾ। ਉਹਨਾਂ ਦੇ ਨਾਂ ਤੇ ਯਾਦਗਿਰੀ ਉਹ ਬਣੀ ਵੀ ਸੀ, ਉਹਨਾਂ ਦੇ ਨਾਂ ਤੇ ਇੱਕ ਪੱਥਰ ਲੱਗਾ ਹੋਇਆ ਸੀ, ਉਹਨਾਂ ਦਾ ਨਾਂ ਲਿਖਿਆ ਸੀ।
Thank you ਜੀ।